ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 348 ਤੋਂ ਲੈ ਕੇ 350 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਪਹਿਲਾ ਚੌਪਦੇ ਘਰ ਦੂਜਾ। ਸੁਣ ਵੱਡਾ ਆਖੈ ਸਭ ਕੋਈ, ਕੇਵਡ ਵੱਡਾ ਡੀਠਾ ਹੋਈ। ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਸੁਣ ਵੱਡਾ ਆਖੇ ਸਭ ਕੋਈ, ਕਿ ਪਰਮਾਤਮਾ ਬਾਰੇ ਸੁਣ ਕੇ ਸਾਰਾ ਜਗਤ ਕਿ ਪਰਮਾਤਮਾ ਬਹੁਤ ਵੱਡਾ ਹੈ, ਪਰਮਾਤਮਾ ਬਹੁਤ ਵੱਡਾ ਹੈ, ਸਾਰੇ ਕਹਿ ਤਾਂ ਦਿੰਦੇ ਨੇ, ਪਰ ਕਹਿੰਦੇ ਕੇਵਡ ਵੱਡਾ ਡੀਠਾ ਹੋਈ। ਕਹਿੰਦੇ ਪਰ ਜਿਸ ਨੇ ਕਹਿੰਦੇ ਉਹਨੂੰ ਅਨੁਭਵ ਕਰ ਲਿਆ, ਉਹਨੂੰ ਹੀ ਪਤਾ ਲੱਗਦਾ ਵੀ ਉਹ ਕਿੰਨਾ ਵੱਡਾ। ਕਹਿੰਦੇ ਉਹਦੇ ਗੁਣ ਅਸੀਂ ਗਾ ਸਕਦੇ ਹਾਂ, ਪਰ ਅਸੀਂ ਉਹਦੇ ਗੁਣਾਂ ਦੀ ਕੀਮਤ ਨਹੀਂ ਪਾ ਸਕਦੇ। ਜਿਹੜੇ ਕਹਿੰਦੇ ਉਹਦੇ ਗੁਣਾਂ ਨੂੰ ਗਾਉਂਦੇ ਨੇ, ਉਹਦੀ ਸਿਫਤ ਸਲਾਹਨਾ ਕਰਦੇ ਨੇ, ਉਹ ਉਹਦੇ ਵਿੱਚ ਹੀ ਸਮਾ ਜਾਂਦੇ ਨੇ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ ਰਹਾਉ। ਕਹਿੰਦੇ ਮੇਰਾ ਸਾਹਿਬ ਬਹੁਤ ਵੱਡਾ ਹੈ, ਸਮੁੰਦਰ ਨਾਲੋਂ ਗਹਿਰਾ ਹੈ, ਕਹਿੰਦੇ ਬੜੇ ਡੂੰਘੇ ਜਿਗਰੇ ਵਾਲਾ ਹੈ। ਕਹਿੰਦੇ ਕੋਈ ਨਹੀਂ ਜਾਣ ਸਕਦਾ ਵੀ ਤੇਰਾ ਵਿਸਥਾਰ ਕਿੱਡਾ ਹੈ, ਤੇਰੀ ਕਿੰਨੀ ਡੂੰਘਾਈ ਹੈ, ਤੇਰੇ ਬਾਰੇ ਜਾਣਿਆ ਹੀ ਨਹੀਂ ਜਾ ਸਕਦਾ, ਤੇਰਾ ਪਾਰ ਪਾਇਆ ਹੀ ਨਹੀਂ ਜਾ ਸਕਦਾ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨ ਜਾਈ ਤੇਰੀ ਤਿਲ ਵਡਿਆਈ। ਕਹਿੰਦੇ ਸਾਰੇ ਜੋ ਸੁਰਤ ਲਾ ਰਹੇ ਨੇ, ਤੇਰੇ ਵਿੱਚ ਧਿਆਨ ਟਿਕਾ ਰਹੇ ਨੇ, ਸਾਰੇ ਕਹਿੰਦੇ ਵੱਡੇ ਵੱਡੇ ਗਿਆਨੀ ਧਿਆਨੀ, ਕਹਿੰਦੇ ਜਿਨ੍ਹਾਂ ਨੇ ਇੱਕ ਦੂਜੇ ਦੇ ਨਾਲ ਸਲਾਹ ਮਸ਼ਵਰੇ ਕੀਤੇ ਨੇ, ਤੇਰੀ ਵਡਿਆਈ ਦੀ ਗੱਲ ਨਹੀਂ ਕਰ ਸਕੇ। ਕਹਿੰਦੇ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਕੋਈ ਕਹਿੰਦੇ ਤੇਰੀ ਕੀਮਤ ਨਹੀਂ ਪਾ ਸਕਿਆ, ਕੋਈ ਤੇਰੀ ਪੂਰੀ ਵਡਿਆਈ ਦੱਸ ਨਹੀਂ ਸਕਿਆ। ਕਿੰਨੇ ਕਿੰਨੇ ਵੱਡੇ ਵੱਡੇ ਕਹਿੰਦੇ ਵਿਦਵਾਨ ਗਿਆਨੀ ਧਿਆਨੀ ਤੇਰੇ ਵਿੱਚ ਸੁਰਤ ਲਾਉਣ ਵਾਲੇ ਕਹਿੰਦੇ ਹੋਏ ਨੇ, ਪਰ ਤੇਰੀ ਵਡਿਆਈ ਪੂਰੀ ਦੱਸ ਨਹੀਂ ਸਕੇ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੇ ਨਾ ਪਾਈਆਂ, ਕਰਮ ਮਿਲੇ ਨਾਹੀ ਠਾਕ ਰਹਾਈਆ।
ਕਹਿੰਦੇ ਸਭ ਜੋ ਚੰਗੇ ਕੰਮ ਕਰ ਰਹੇ ਨੇ ਲੋਕ, ਤਪ ਕਰ ਰਹੇ ਨੇ, ਸਾਰੀਆਂ ਚੰਗਿਆਈਆਂ ਨੇ ਜੋ ਸਿੱਧ ਪੁਰਖਾਂ ਨੂੰ ਜੋ ਵਡਿਆਈਆਂ ਮਿਲੀਆਂ ਨੇ, ਇਹ ਕਹਿੰਦੇ ਸਾਰੀ ਕਾਮਯਾਬੀਆਂ ਤੇਰੇ ਕਰਕੇ ਉਹਨਾਂ ਨੂੰ ਮਿਲੀਆਂ ਨੇ। ਫਿਰ ਕਹਿੰਦੇ ਜਿਨ੍ਹਾਂ 'ਤੇ ਤੂੰ ਮਿਹਰ ਕਰਦਾ, ਉਹਨਾਂ ਦੀ ਕਾਮਯਾਬੀ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਪੈ ਸਕਦੀ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਕਹਿੰਦੇ ਅਸੀਂ ਤਾਂ ਆਖਣ ਵਾਲੇ ਵਿਚਾਰੇ ਜੀਵ ਹਾਂ, ਕਹਿੰਦੇ ਤੇਰੇ ਜਿਹੜੇ ਭੰਡਾਰ ਨੇ ਤੇਰੇ ਸਿਫਤਾਂ ਨਾਲ ਭਰੇ ਹੋਏ ਨੇ। ਕਹਿੰਦੇ ਅਸੀਂ ਤੇਰੀਆਂ ਪੂਰੀਆਂ ਸਿਫਤਾਂ ਨਹੀਂ ਕਰ ਸਕਦੇ। ਕਹਿੰਦੇ ਜਿਸ ਨੂੰ ਤੂੰ ਦਾਤ ਦੇਵੇਂ ਤਾਂ ਕੋਈ ਹੋਰ ਉਹਦੇ ਵਿੱਚ ਰੁਕਾਵਟ ਨਹੀਂ ਪਾ ਸਕਦਾ। ਨਾਨਕ ਸੱਚ ਸਵਾਰਨਹਾਰਾ। ਕਹਿੰਦੇ ਜੀਵਾਂ ਨੂੰ ਜੋ ਸਵਾਰਦਾ ਹੈ ਉਹਨਾਂ ਦੇ ਜੀਵਨ, ਉਹ ਪਰਮਾਤਮਾ ਸੱਚਾ ਹੈ। ਨਾਨਕ ਜੀ ਕਹਿੰਦੇ ਉਹੀ ਸਾਰਿਆਂ ਦੇ ਆਤਮਿਕ ਜੀਵਨ ਸਵਾਰਨ ਵਾਲਾ ਹੈ ਤੇ ਜਿਹਨੂੰ ਉਹ ਸਵਾਰਨਾ ਚਾਹੇ ਉਹਦੇ ਰਸਤੇ 'ਚ ਕੋਈ ਰੁਕਾਵਟ ਨਹੀਂ ਬਣ ਸਕਦਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਤਿਤ ਭੂਖੈ ਖਾਇ ਚਲੀਐ ਦੂਖ। ਕਹਿੰਦੇ ਜੇ ਮੈਂ ਪਰਮਾਤਮਾ ਦਾ ਨਾਂ ਲੈਂਦਾ ਹਾਂ ਤਾਂ ਮੈਨੂੰ ਆਤਮਿਕ ਜੀਵਨ ਮਿਲਦਾ ਹੈ, ਨਹੀਂ ਮੈਨੂੰ ਆਤਮਿਕ ਮੌਤ ਆਉਂਦੀ ਹੈ। ਕਹਿੰਦੇ ਉਸ ਪਰਮਾਤਮਾ ਦਾ ਜਿਹੜਾ ਨਾਮ ਜਪਣਾ ਹੈ, ਆਖਣ ਔਖਾ ਸਾਚਾ ਨਾਉ। ਕਹਿੰਦੇ ਉਹ ਬਹੁਤ ਘਾਲਣਾ ਵਾਲੀ ਵੱਡਾ ਕੰਮ ਹੈ, ਕਹਿੰਦੇ ਉਹਦਾ ਨਾਮ ਜਪਣਾ। ਕਹਿੰਦੇ ਜਿਸ ਨੂੰ ਉਹਦੇ ਨਾਮ ਦੀ ਭੁੱਖ ਲੱਗ ਜਾਂਦੀ ਆ, ਨਾਮ ਨਾਲ ਪਿਆਰ ਪੈ ਜਾਂਦਾ, ਨਾਮ ਜਪਣ ਦੇ ਲਈ ਜਿਸ ਦਾ ਮਨ ਪਿਆਸਾ ਹੋ ਜਾਂਦਾ, ਕਹਿੰਦੇ ਉਸ ਭੁੱਖ ਦੇ ਨਾਲ ਉਹਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ ਰਹਾਉ। ਕਹਿੰਦੇ ਹੇ ਮੇਰੀ ਮਾਂ, ਉਹ ਪਰਮਾਤਮਾ ਜਿਹਦੀ ਵਡਿਆਈ ਸੱਚੀ ਹੈ, ਜੋ ਆਪ ਸੱਚਾ ਹੈ, ਮੈਨੂੰ ਕਿਉਂ ਭੁੱਲੇ, ਮੈਨੂੰ ਕਦੇ ਵੀ ਨਾ ਭੁੱਲੇ। ਕਹਿੰਦੇ ਉਹਦਾ ਨਾਮ ਮੇਰੇ ਚੇਤੇ ਵਿੱਚ ਵਸ ਜਾਏ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਕਹਿੰਦੇ ਉਸ ਸੱਚੇ ਦੇ ਨਾਮ ਦੀ ਇੰਨੀ ਮਹਿਮਾ ਹੈ, ਕਹਿੰਦੇ ਕੋਈ ਆਖ ਨਹੀਂ ਸਕਿਆ। ਆਖਣ ਵਾਲੇ ਕਹਿੰਦੇ ਥੱਕ ਜਾਂਦੇ ਨੇ, ਉਹਦੇ ਗੁਣਾਂ ਦੀ ਕੀਮਤ ਨਹੀਂ ਪਾ ਸਕਦੇ। ਕਹਿੰਦੇ ਜੇ ਸਾਰੇ ਮਿਲ ਕੇ ਉਹਦੀ ਵਡਿਆਈ ਕਰਨ ਉਹ ਵੱਡਾ ਨਹੀਂ ਹੋ ਜਾਂਦਾ, ਜੇ ਉਹਦੀ ਵਡਿਆਈ ਨਾ ਕਰਨ ਤਾਂ ਉਹਦੀ ਵਡਿਆਈ ਘਟ ਨਹੀਂ ਜਾਂਦੀ।
ਨਾ ਉਹ ਮਰੇ ਨਾ ਹੋਵੈ ਸੋਗ, ਦੇਂਦਾ ਰਹੇ ਨ ਚੂਕੈ ਭੋਗ। ਕਹਿੰਦੇ ਨਾ ਉਹ ਕਦੇ ਮਰਦਾ ਤੇ ਨਾ ਫਿਰ ਉਹਦੇ ਜਾਣ ਦਾ ਦੁੱਖ ਹੁੰਦਾ। ਕਹਿੰਦੇ ਉਹ ਸਦਾ ਹੀ ਦਾਤਾਂ ਦਿੰਦਾ ਰਹਿੰਦਾ, ਦਾਤਾਂ ਦਿੰਦਾ, ਕਹਿੰਦੇ ਉਹ ਕਦੇ ਥੱਕਦਾ ਨੀਗਾ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਕਹਿੰਦੇ ਜਿਹੜੇ ਉਹਦੇ ਗੁਣ ਨੇ ਉਹ ਉਹਦੇ ਹੀ ਗੁਣ ਨੇ, ਉਹਦੇ ਬਰਾਬਰ ਦਾ ਕਹਿੰਦੇ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾਤ। ਕਹਿੰਦੇ ਜਿੱਡਾ ਪਰਮਾਤਮਾ, ਕਹਿੰਦੇ ਓਡੀ ਕਹਿੰਦੇ ਉਹਦੀ ਨਾਮ ਦੀ ਦਾਤ ਆ। ਉਹ ਪਰਮਾਤਮਾ ਜਿਹਨੇ ਦਿਨ ਬਣਾਇਆ ਫਿਰ ਰਾਤ ਬਣਾਈ। ਕਹਿੰਦੇ ਜਿਹੜੇ ਉਸ ਪਰਮਾਤਮਾ ਨੂੰ ਵਿਸਾਰ ਦਿੰਦੇ ਨੇ ਉਹ ਨੀਵੀਂ ਜਾਤ ਵਾਲੇ ਹੋ ਜਾਂਦੇ ਨੇ। ਉਹ ਨਾਨਕ ਜੀ ਕਹਿੰਦੇ ਨੇ ਜੋ ਨਾਮ ਨਹੀਂ ਜਪਦੇ ਉਹ ਨੀਵੀਂ ਜਾਤ ਦੇ ਜੀਵ ਬਣ ਜਾਂਦੇ ਨੇ। ਆਸਾ ਮਹੱਲਾ ਪਹਿਲਾ। ਜੇ ਦਰ ਮੰਗਤ ਕੂਕ ਕਰੇ, ਮਹਿਲੀ ਖਸਮ ਸੁਣੈ। ਭਾਵੈ ਧੀਰਕ ਭਾਵੈ ਧੱਕੈ, ਏਕ ਵਡਾਈ ਦੇ। ਜਾਣੋ ਜੋਤ ਨ ਪੁੱਛੋ ਜਾਤੀ, ਆਗੇ ਜਾਤ ਨ ਹੇ। ਰਹਾਉ। ਕਹਿੰਦੇ ਜੇ ਕੋਈ ਮੰਗਤਾ ਕਿਸੇ ਦੇ ਦਰ 'ਤੇ ਰਾਜੇ ਦੇ ਮੰਗਣ ਜਾਂਦਾ, ਫਿਰ ਕਹਿੰਦੇ ਵੀ ਉਹ ਉਹਦੇ ਹੱਥ ਵੱਸ ਹੁੰਦਾ ਜਿਹੜਾ ਘਰ ਦਾ ਮਾਲਕ ਆ, ਵੀ ਜਾਂ ਤਾਂ ਉਹਦੇ ਮੰਗਤੇ ਦੇ ਉੱਪਰ ਧੀਰਜ ਰੱਖਦਾ ਅਤੇ ਉਹਨੂੰ ਦੇ ਦਿੰਦਾ ਕੋਈ ਦਾਤ, ਅਤੇ ਜਾਂ ਫਿਰ ਕਹਿੰਦੇ ਉਹਨੂੰ ਧੱਕਾ ਮਾਰਦਾ, ਵੀ ਇੱਕ ਚੀਜ਼ ਕਰਦਾ, ਜਾਂ ਧੱਕਾ ਮਾਰਦਾ ਜਾਂ ਦਾਤ ਦੇ ਦਿੰਦਾ। ਕਹਿੰਦੇ ਵੀ ਤੁਸੀਂ ਜਿਹੜੇ ਦੇਣ ਵਾਲੇ ਹੋ, ਕਹਿੰਦੇ ਹਰ ਇੱਕ ਦੇ ਵਿੱਚ ਉਸ ਪਰਮਾਤਮਾ ਦੀ ਜਿਹੜੀ ਜੋਤ ਆ ਉਹਨੂੰ ਪਛਾਣੋ। ਕਹਿੰਦੇ ਇਹ ਨਾ ਦੇਖੋ ਵੀ ਇਹ ਨੀਵੀਂ ਜਾਤ ਦਾ ਸਾਡੇ ਮੰਗਣ ਆਇਆ, ਕਹਿੰਦੇ ਉਹ ਪਰਮਾਤਮਾ ਦੀ ਜੋਤ ਸਮਝ ਕੇ ਉਹਨਾਂ ਦੇ ਨਾਲ ਸਲੂਕ ਕਰੋ। ਆਪ ਕਰਾਏ ਆਪ ਕਰੇ, ਆਪ ਉਲਾਮੈ ਚਿੱਤ ਧਰੇ। ਕਹਿੰਦੇ ਪਰਮਾਤਮਾ ਆਪ ਹੀ ਸਭ ਕੁਛ ਕਰਾ ਰਿਹਾ ਹੈ। ਕਹਿੰਦੇ ਜੀਵਾਂ ਦੇ ਜਿਹੜੇ ਉਲਾਮੇ ਨੇ, ਗਿਲੇ ਸ਼ਿਕਵੇ ਨੇ, ਉਹ ਵੀ ਸੁਣਦਾ ਹੈ। ਜਾਂ ਤੂੰ ਕਰਨਹਾਰ ਕਰਤਾਰ, ਕਿਆ ਮੁਹਤਾਜੀ ਕਿਆ ਸੰਸਾਰ।
ਫੇਰ ਕਹਿੰਦੇ ਜੇ ਕਰਤਾ ਤੂੰ ਸਾਰਾ ਕੁਛ ਆਪ ਹੀ ਕਰਨ ਵਾਲਾ ਹੈ, ਫਿਰ ਕਹਿੰਦੇ ਸੰਸਾਰ ਦੇ ਲੋਕ ਕਿਸੇ ਦੀ ਮੁਹਤਾਜੀ ਕਿਉਂ ਮੰਨਦੇ ਨੇ? ਤੇ ਜਿਹੜੇ ਉਹਨਾਂ ਨੂੰ ਮੁਹਤਾਜ ਬਣਾਉਂਦੇ ਨੇ, ਉਹ ਵੀ ਕਿਉਂ ਬਣਾਉਂਦੇ ਨੇ? ਜੇ ਤੂੰ ਕਿਸੇ ਨੂੰ ਦਾਤ ਦਿੱਤੀ ਆ ਤਾਂ ਉਹ ਕਿਸੇ ਨੂੰ ਦੇ ਰਿਹਾ, ਤੇ ਉਹਨਾਂ ਨੂੰ ਕਿਸ ਚੀਜ਼ ਦਾ ਹੰਕਾਰ ਹੋ ਰਿਹਾ? ਦਿੱਤੀਆਂ ਦਾਤਾਂ 'ਚੋਂ ਕੋਈ ਵੰਡ ਰਿਹਾ, ਆਪ ਦਾਤੇ ਨਹੀਂ ਸਮਝਣਾ ਚਾਹੀਦਾ। ਆਪ ਉਪਾਏ ਆਪੇ ਦੇ, ਆਪੇ ਦੁਰਮਤ ਮਨੈ ਕਰੇ। ਕਹਿੰਦੇ ਜੀਵਾਂ ਨੂੰ ਆਪ ਹੀ ਪਰਮਾਤਮਾ ਪੈਦਾ ਕਰਦਾ, ਫਿਰ ਆਪੇ ਹੀ ਉਹਨਾਂ ਨੂੰ ਦਾਤਾਂ ਦਿੰਦਾ, ਆਪੇ ਹੀ ਕਿਸੇ ਨੂੰ ਮਾੜੀ ਮੱਤ ਨਹੀਂ ਦਿੰਦਾ। ਗੁਰ ਪ੍ਰਸਾਦ ਵਸੈ ਮਨ ਆਏ, ਦੁੱਖ ਹਨੇਰਾ ਵਿੱਚੋਂ ਜਾਏ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਜਿਹਦੇ ਮਨ ਵਿੱਚ ਉਹ ਪਰਮਾਤਮਾ ਵਸ ਜਾਂਦਾ, ਕਹਿੰਦੇ ਉਹਦਾ ਦੁੱਖ ਤੇ ਅਗਿਆਨਤਾ ਦਾ ਹਨੇਰਾ ਖਤਮ ਹੋ ਜਾਂਦਾ। ਸਾਚ ਪਿਆਰਾ ਆਪ ਕਰੇ, ਅਵਰੀ ਕੋ ਸਾਚ ਨ ਦੇ। ਜੇ ਕਿਸੈ ਦੇ ਵਖਾਣੈ, ਨਾਨਕ ਆਗੈ ਪੂਛ ਨ ਲੇ। ਕਹਿੰਦੇ ਜੇ ਕਿਸੇ ਨੂੰ ਆਪਦੇ ਚਰਨਾਂ ਦੀ ਪ੍ਰੀਤ ਬਖਸ਼ਦਾ, ਆਪਣਾ ਪ੍ਰੇਮ ਬਖਸ਼ਦਾ, ਉਹ ਵੀ ਸੱਚਾ ਆਪ ਹੀ ਬਖਸ਼ਦਾ। ਕਹਿੰਦੇ ਕਿਸੇ ਨੂੰ ਆਪਣੀ ਪ੍ਰੀਤ ਦਿੰਦਾ, ਕਿਸੇ ਨੂੰ ਨਹੀਂ ਦਿੰਦਾ। ਕਹਿੰਦੇ ਜਿਸ ਨੂੰ ਆਪਣੇ ਨਾਮ ਸਿਮਰਨ ਦੀ ਦਾਤ ਦਿੰਦਾ, ਉਹਦਾ ਫਿਰ ਅੱਗੇ ਲੇਖਾ ਨਹੀਂ ਨਾਨਕ ਜੀ ਕਹਿੰਦੇ ਪੁੱਛਦਾ, ਕਿਉਂਕਿ ਫਿਰ ਉਹ ਮਾੜੇ ਕਰਮ ਨਹੀਂ ਕਰਦਾ, ਉਹ ਨਾਮ ਹੀ ਜਪਦਾ। ਆਸਾ ਮਹੱਲਾ ਪਹਿਲਾ। ਤਾਲ ਮਦੀਰੇ ਘਟ ਕੇ ਘਾਟ, ਦੋਲਕ ਦੁਨੀਆ ਵਾਜੈ ਵਾਜ। ਨਾਰਦ ਨਾਚੈ ਕਲ ਕਾ ਪਾਉ, ਜਤੀ ਸਤੀ ਕਹਿ ਰਾਖੈ ਪਾਉ। ਕਹਿੰਦੇ ਜੀਵਾਂ ਦੇ ਅੰਦਰ ਜਿਹੜੇ ਮਾੜੇ ਚੰਗੇ ਵਿਚਾਰ ਨੇ, ਕਹਿੰਦੇ ਸੰਕਲਪ ਉਪਜਦੇ ਨੇ ਮਨ ਦੇ ਵਿੱਚ। ਕਹਿੰਦੇ ਦੁਨੀਆ ਦੇ ਵਿੱਚ ਮਾਇਆ ਰੂਪੀ ਢੋਲ ਵੱਜ ਰਿਹਾ, ਦੁਨੀਆ ਨੱਚ ਰਹੀ ਆ, ਕਹਿੰਦੇ ਵਾਜੇ ਵੱਜਦੇ ਆ। ਕਹਿੰਦੇ ਇਹ ਜਿਵੇਂ ਕਲਯੁਗ ਦਾ ਸੁਭਾਅ ਹੈਗਾ ਵੀ ਮਾਇਆ ਦਾ ਪ੍ਰਭਾਵ ਚੱਲ ਰਿਹਾ ਹੈ ਜਗਤ ਵਿੱਚ। ਫਿਰ ਕਹਿੰਦੇ ਜਿਹੜੇ ਜਤੀ ਸਤੀ ਨੇ, ਚੰਗੇ ਮਤਲਬ ਆਚਰਣ ਵਾਲੇ ਨੇ, ਕਹਿੰਦੇ ਉਹਨਾਂ ਲਈ ਕਿੱਥੇ ਜਗ੍ਹਾ ਹੈ ਇਸ ਕਲਯੁਗ ਵਿੱਚ। ਨਾਨਕ ਨਾਮ ਵਿਟੋਂ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਣ। ਰਹਾਉ। ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਮੈਂ ਤੇਰੇ ਨਾਮ ਤੋਂ ਸਦਕੇ ਜਾਂਦਾ। ਕਹਿੰਦੇ ਹੇ ਦੁਨੀਆ ਦੇ ਲੋਕੋ, ਕਹਿੰਦੇ ਉਸ ਪਰਮਾਤਮਾ ਨੂੰ ਮੰਨੋ, ਉਹਦਾ ਨਾਮ ਸਿਮਰੋ। ਕਹਿੰਦੇ ਗੁਰੂ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੈ ਘਰ ਆਏ। ਕਹਿੰਦੇ ਅੱਜ ਕੱਲ੍ਹ ਕਲਯੁੱਗ ਦੇ ਵਿੱਚ ਇਹ ਰੀਤ ਚੱਲੀ ਹੋਈ ਆ ਵੀ ਗੁਰੂ ਦੇ ਕੋਲ ਚੇਲਾ ਆ ਕੇ ਇਸ ਕਰਕੇ ਹੀ ਟਿਕਾਣਾ ਬਣਾਉਂਦਾ ਹੈ ਕਿ ਉਹਨੂੰ ਉੱਥੋਂ ਖਾਣ ਨੂੰ ਮਿਲੇ। ਉਹਨੂੰ ਗੁਰੂ ਨਾਲ ਪ੍ਰੀਤ ਨਹੀਂ, ਸਿਰਫ ਉਹ ਆਪਣਾ ਢਿੱਡ ਭਰਨ ਦੀ ਖਾਤਰ ਗੁਰੂ ਦੇ ਕੋਲ ਟਿਕਾਣਾ ਕਰਦਾ। ਜੇ 100 ਵਰਿਆਂ ਜੀਵਨ ਖਾਣ, ਖਸਮ ਪਛਾਣੈ ਸੋ ਦਿਨ ਪਰਵਾਣ। ਕਹਿੰਦੇ ਜੇ ਜੀਵ ਦਾ 100 ਵਰਿਆਂ ਦਾ ਵੀ ਜੀਵਨ ਹੋ ਗਿਆ ਤੇ ਉਹਨੇ ਖਾਣ ਪੀਣ 'ਚ ਹੀ ਲਾ ਦਿੱਤਾ, ਦੁਨੀਆ ਦੇ ਪਦਾਰਥਾਂ 'ਚ ਹੀ ਲੱਗਿਆ ਰਿਹਾ, ਕਹਿੰਦੇ ਫਿਰ ਉਹਦਾ 100 ਵਰਿਆਂ ਦਾ ਜੀਣਾ ਵੀ ਵਿਅਰਥ ਗਿਆ। ਕਹਿੰਦੇ ਖਸਮ ਪਛਾਣੈ ਸੋ ਦਿਨ ਪਰਵਾਣ। ਕਹਿੰਦੇ ਉਹੀ ਦਿਨ ਜ਼ਿੰਦਗੀ ਦਾ ਸਫਲ ਗਿਣਿਆ ਜਾਂਦਾ ਜਦੋਂ ਜੀਵ ਉਸ ਪਰਮਾਤਮਾ ਦੇ ਨਾਲ ਸਾਂਝ ਪਾਉਂਦਾ, ਉਹਦਾ ਨਾਮ ਜਪਦਾ। ਦਰਸ਼ਨ ਦੇਖੀਐ ਦਇਆ ਨ ਹੋਏ, ਲਏ ਦਿੱਤੇ ਵਿਣ ਰਹੇ ਨ ਕੋਏ। ਰਾਜਾ ਨਿਆਉ ਕਰੇ ਹੱਥ ਹੋਏ, ਕਹੇ ਖੁਦਾਏ ਨ ਮਾਨੈ ਕੋਏ। ਕਲਯੁੱਗ ਦਾ ਫਿਰ ਸੁਭਾਅ ਦੱਸਦੇ ਨੇ, ਕਹਿੰਦੇ ਕਲਯੁੱਗ ਦਾ ਵਰਤਾਰਾ ਕੀ ਹੈ। ਜੇ ਕੋਈ ਕਹਿੰਦੇ ਜੀਵ ਮਾੜੀ ਹਾਲਤ ਦੇ ਵਿੱਚ ਆ, ਉਹਦੀ ਮਾੜੀ ਹਾਲਤ ਦੇਖ ਕੇ ਉਹਦੇ ਨਾਲ ਕੋਈ ਦਇਆ ਨਹੀਂ ਕਰਦਾ। ਕਹਿੰਦੇ ਜਿਹੜਾ ਰਾਜਾ ਵੀ ਆ ਉਹ ਵੀ ਹੱਥ 'ਤੇ ਵੱਢੀ ਰੱਖਦੇ ਨੇ ਜਿਹੜੇ ਰਿਸ਼ਵਤ ਦਿੰਦੇ ਨੇ, ਉਹਦੇ ਲਈ ਨਿਆਂ ਕਰਦਾ। ਕਹਿੰਦੇ ਕੋਈ ਵੀ ਕਿਸੇ ਤੋਂ ਰਿਸ਼ਵਤ ਲੈਣ ਤੋਂ ਬਿਨਾਂ ਉਹਦੇ ਕੰਮ ਕਰਨ ਨੂੰ ਤਿਆਰ ਨਹੀਂ ਹੈ। ਕੋਈ ਕਹਿੰਦੇ ਪਰਮਾਤਮਾ ਦੇ ਨਾਂ 'ਤੇ ਕੰਮ ਕਰਨ ਨੂੰ ਤਿਆਰ ਨਹੀਂ, ਰਿਸ਼ਵਤ ਲੈ ਕੇ ਹੀ ਸਾਰੇ ਕੰਮ ਕਰਦੇ ਨੇ। ਵੀ ਪਰਮਾਤਮਾ ਦਾ ਡਰ ਖਤਮ ਹੋ ਗਿਆ ਦੁਨੀਆ 'ਚੋਂ। ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫੁਰਮਾਨ। ਗੁਰ ਪ੍ਰਸਾਦ ਜਾਣੈ ਮਹਿਮਾਨ, ਤਾਂ ਕਿਛ ਦਰਗਹਿ ਪਾਵੈ ਮਾਨ। ਕਹਿੰਦੇ ਜਿਸ ਤਰ੍ਹਾਂ ਉੱਪਰੋਂ ਤਾਂ ਜੀਵ, ਨਾਨਕ ਜੀ ਕਹਿੰਦੇ ਨੇ ਵੀ ਮਨੁੱਖਾ ਜਨਮ ਆ ਤੇ ਨਾਮ ਵੀ ਮਤਲਬ ਮਨੁੱਖ ਹੈਗਾ, ਤੇ ਪਰ ਕਹਿੰਦੇ ਜਿਹੜੀ ਕਰਨੀ ਹੈਗੀ ਆ ਉਹਦੀ, ਉਹਦਾ ਸੁਭਾਅ ਹੈ ਉਹ ਕੁੱਤਿਆਂ ਵਾਲਾ ਬਣ ਗਿਆ ਹੈ, ਇੰਨਾ ਲਾਲਚ ਵਿੱਚ ਹੈ। ਕਹਿੰਦੇ ਕੋਈ ਹੈ ਕਹਿੰਦੇ ਜਿਹੜਾ ਗੁਰੂ ਦੀ ਕਿਰਪਾ ਦੇ ਸਦਕਾ ਸਮਝਦਾ ਹੈ ਕਿ ਇਸ ਦੁਨੀਆ ਵਿੱਚ ਮਹਿਮਾਨ ਦੀ ਤਰ੍ਹਾਂ ਆਏ ਹੋਏ ਆ, ਜੋ ਮਹਿਮਾਨ ਦੀ ਤਰ੍ਹਾਂ ਆਏ ਆ ਤਾਂ ਆਪਣੇ ਜੀਵਨ ਨੂੰ ਚੰਗਾ ਬਣਾ ਲਈਏ। ਤੇ ਜਿਹੜੇ ਕਹਿੰਦੇ ਇਹ ਸਮਝਦੇ ਨੇ ਜੀਵਨ ਦੀ ਅਸਲੀਅਤ ਨੂੰ, ਉਹ ਫਿਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਸਤਿਕਾਰੇ ਜਾਂਦੇ ਨੇ।
ਆਸਾ ਮਹੱਲਾ ਪਹਿਲਾ। ਜੇਤਾ ਸ਼ਬਦ ਸੁਰਤ ਧੁਨ ਤੇਤੀ, ਜੇਤਾ ਰੂਪ ਕਾਇਆ ਤੇਰੀ। ਤੂੰ ਆਪੇ ਰਸਨਾ ਆਪੇ ਬਸਨਾ, ਅਵਰ ਨ ਦੂਜਾ ਕਹੋ ਮਾਈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਰਹਾਉ। ਕਹਿੰਦੇ ਸੰਸਾਰ ਦੇ ਵਿੱਚ ਜੋ ਵੀ ਬੋਲ ਹੋ ਰਿਹਾ ਹੈ, ਜੋ ਵੀ ਸੁਣਨਾ ਹੋ ਰਿਹਾ ਹੈ, ਜੋ ਵੀ ਆਵਾਜ਼ ਹੈ, ਜਿੰਨੇ ਵੀ ਸਰੀਰ ਨੇ, ਜੋ ਰਸ ਚੱਖੇ ਜਾ ਰਹੇ ਨੇ, ਜੋ ਸੁਗੰਧੀਆਂ ਨੇ, ਇਹ ਸਭ ਕੁਝ ਕਹਿੰਦੇ ਹੈ ਮੇਰੀ ਮਾਂ, ਇਹ ਸਭ ਕੁਝ ਪਰਮਾਤਮਾ ਆਪ ਵਿਆਪਕ ਹੋ ਕੇ ਜੀਵਾਂ ਦੇ ਵਿੱਚ ਕਰ ਰਿਹਾ ਹੈ। ਜੀਵਾਂ ਵਿੱਚ ਹੀ ਬੋਲ ਰਿਹਾ ਹੈ, ਵਿਆਪਕ ਹੋ ਕੇ ਸੁਣ ਰਿਹਾ ਹੈ, ਕੰਮ ਕਰ ਰਿਹਾ ਹੈ, ਰਸ ਭੋਗ ਰਿਹਾ ਹੈ। ਕਹਿੰਦੇ ਮੇਰਾ ਪਰਮਾਤਮਾ ਇੱਕ ਹੈ, ਉਹ ਇੱਕ ਹੀ ਸਭ ਦਾ ਮਾਲਕ ਹੈ, ਉਹ ਪਰਮਾਤਮਾ। ਆਪੇ ਮਾਰੇ ਆਪੇ ਛੋਡੈ, ਆਪੈ ਲੇਵੈ ਦੇ। ਕਹਿੰਦੇ ਉਹ ਜੀਵਾਂ ਨੂੰ ਆਪੇ ਹੀ ਮਾਰਦਾ, ਆਪੇ ਹੀ ਉਹਨਾਂ ਦੀ ਰੱਖਿਆ ਕਰਦਾ, ਆਪੇ ਹੀ ਜਿੰਦ ਦਿੰਦਾ ਤੇ ਆਪੇ ਹੀ ਜਿੰਦ ਲੈ ਜਾਂਦਾ। ਆਪੈ ਵੇਖੈ ਆਪੇ ਵਿਗਸੈ, ਆਪੇ ਨਦਰ ਕਰੇ। ਕਹਿੰਦੇ ਆਪੇ ਹੀ ਜੀਵਾਂ ਦੀ ਸੰਭਾਲ ਕਰਦਾ, ਜੀਵਾਂ ਦੀ ਸੰਭਾਲ ਕਰਕੇ ਖੁਸ਼ ਹੁੰਦਾ, ਆਪੇ ਹੀ ਫਿਰ ਜੀਵਾਂ ਤੇ ਮਿਹਰ ਕਰਦਾ। ਜੋ ਕਿਛ ਕਰਨਾ ਸੋ ਕਰ ਰਹਿਆ, ਅਵਰ ਨ ਕਰਨਾ ਜਾਈ। ਜੈਸਾ ਵਰਤੇ ਤੈਸੋ ਕਹੀਐ, ਸਭ ਤੇਰੀ ਵਡਿਆਈ। ਕਹਿੰਦੇ ਉਹ ਪਰਮਾਤਮਾ ਜੋ ਕੁਛ ਵੀ ਕਰ ਰਿਹਾ ਹੈ, ਉਹੀ ਕਰ ਰਿਹਾ ਹੈ, ਉਹ ਤੋਂ ਬਿਨਾਂ ਹੋਰ ਕੋਈ ਕੁਛ ਕਰਨ ਵਾਲਾ ਨਹੀਂ। ਫਿਰ ਕਹਿੰਦੇ ਜਿਸ ਤਰ੍ਹਾਂ ਦਾ ਪਰਮਾਤਮਾ ਕੰਮ ਕਰਦਾ ਹੈ, ਜਿਸ ਤਰ੍ਹਾਂ ਦੀ ਕਲਾ ਵਰਤਾਉਂਦਾ ਹੈ, ਉਹ ਉਹਦੀ ਉਹ ਵਡਿਆਈ ਹੈ। ਉਹਦੇ ਕੰਮ ਦੇਖ ਕੇ ਹੀ ਭਗਤ ਲੋਕ ਉਹਦਾ ਨਾਂ ਪਾ ਲੈਂਦੇ ਨੇ। ਇਸ ਤਰ੍ਹਾਂ ਹੀ ਪਰਮਾਤਮਾ ਦੇ ਨਾਂ ਪਏ ਨੇ ਨਾ, ਤਾਂ ਹੀ ਕਹਿੰਦੇ ਜੈਸੋ ਵਰਤੇ ਤੈਸੋ ਕਹੀਏ, ਸਭ ਤੇਰੀ ਵਡਿਆਈ। ਸਭ ਤੇਰੀਆਂ ਵਡਿਆਈਆਂ ਨੇ, ਜਿਹੜੇ ਤੇਰੇ ਕੰਮ ਨੇ ਉਹ ਦੇਖ ਕੇ ਭਗਤ ਲੋਕ ਤੇਰਾ ਨਾਂ ਪਾ ਲੈਂਦੇ ਨੇ। ਕਲ ਕਲ ਵਾਲੀ ਮਾਇਆ ਮਦ ਮੀਠਾ, ਮਨ ਮਤਵਾਲਾ ਪੀਵਤ ਰਹੇ। ਆਪੇ ਰੂਪ ਕਰੇ ਬਹੁ ਭਾਂਤੀ, ਨਾਨਕ ਬਪੁੜਾ ਏਵ ਕਹੇ। ਕਹਿੰਦੇ ਜਿਸ ਤਰ੍ਹਾਂ ਕੋਈ ਸ਼ਰਾਬ ਪਿਲਾਉਣ ਵਾਲੀ ਹੁੰਦੀ ਹੈ ਤਾਂ ਉੱਥੇ ਸ਼ਰਾਬੀ ਆਉਂਦੇ ਨੇ ਤੇ ਸ਼ਰਾਬ ਪੀਂਦੇ ਨੇ। ਇਸ ਤਰ੍ਹਾਂ ਹੀ ਕਹਿੰਦੇ ਸੰਸਾਰ ਦੇ ਵਿੱਚ ਹੁਣ ਜਿਹੜੀ ਮਾਇਆ ਉਹ ਮਿੱਠੀ ਆ। ਕਹਿੰਦੇ ਜੀਵ ਦਾ ਮਨ ਇਹ ਮਿੱਠੀ ਮਾਇਆ ਦੇ ਵਿੱਚ ਮਸਤ ਹੋਇਆ ਹੈ।
ਉਹ ਪਰਮਾਤਮਾ ਦਾ ਨਾਮ ਛੱਡ ਕੇ ਮਾਇਆ ਦੇ ਵਿੱਚ ਇਹਨੂੰ ਮਿੱਠਾ ਸਮਝ ਕੇ ਮਸਤ ਹੋਇਆ ਹੈ। ਫਿਰ ਨਾਨਕ ਜੀ ਕਹਿੰਦੇ ਨੇ ਵੀ ਨਾਨਕ ਵਿਚਾਰਾ ਤਾਂ ਇਹੀ ਆਖ ਸਕਦਾ ਹੈ ਵੀ ਜੋ ਕੁਝ ਹੋ ਰਿਹਾ ਹੈ, ਸਾਰਿਆਂ ਦੇ ਵਿੱਚ ਪਰਮਾਤਮਾ ਆਪ ਹੀ ਵਿਆਪਕ ਹੋ ਕੇ ਜੀਵਾਂ ਕੋਲੋਂ ਮੰਦੇ ਕੰਮ ਕਰਵਾ ਰਿਹਾ ਹੈ, ਆਪ ਹੀ ਚੰਗੇ ਕੰਮ ਕਰਵਾ ਰਿਹਾ ਹੈ। ਕਹਿੰਦੇ ਇਹ ਇੱਕ ਪਰਮਾਤਮਾ ਦੀ ਅਚਰਜ ਖੇਡ ਹੈ। ਤੇ ਨਾਨਕ ਵਿਚਾਰਾ ਕਹਿੰਦੇ ਇਹ ਦੇਖ ਕੇ ਕੀ ਕਹਿ ਸਕਦਾ ਹੈ ਕਿ ਉਹਦੀ ਸਾਰੀ ਖੇਡ ਆਪਣੀ ਬਣਾਈ ਹੋਈ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ।